ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਦੀ ਪੱਤੀ ਗੁਰ ਦੱਸੇ ਕਿ ਰਾਮਪੁਰ ਤੇ ਸ਼ਾਹਪੁਰ ਵਾਸੀਆਂ ਨੂੰ ਕਈ ਦਹਾਕਿਆਂ ਤੋਂ ਬਾਅਦ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਯਤਨਾਂ ਦੇ ਸਦਕਾ ਛਿਆਹਠ ਕੇਵੀ ਸਬਸਟੇਸ਼ਨ ਸ਼ਾਹਪੁਰ ਦੇ ਵਿਖੇ ਸ਼ਾਹਪੁਰ ਜਾਜਨ ਤੋਂ ਸਪੈਸ਼ਲ ਕੈਟਾਗਰੀ ਵੱਲ ਚੌਵੀ ਘੰਟੇ ਨਿਰਵਿਘਨ ਸਪਲਾਈ ਦਿੱਤੇ ਜਾਣ ਦੇ ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਆਈ ਹੈ। ਦੱਸਦੇ ਕਿ ਗੁਰਦੀਪ ਸਿੰਘ ਰੰਧਾਵਾ ਦਾ ਪੱਤੀ ਰਾਮਪੁਰ ਦੇ ਵਿਖੇ ਪਹੁੰਚਣ ਤੇ ਪਿੰਡ ਵਾਸੀਆਂ ਦੇ ਵੱਲੋਂ ਕਾਫੀ ਨਿੱਘਾ ਸਵਾਗਤ ਕੀਤਾ ਗਿਆ ਅਤੇ ਗੁਰਦੀਪ ਸਿੰਘ ਰੰਧਾਵਾ ਦੇ ਵੱਲੋਂ ਚੌਵੀ ਘੰਟੇ ਸਪਲਾਈ ਦਾ ਉਦਘਾਟਨ ਕੀਤਾ ਗਿਆ ਹੈ। ਮੌਕੇ ਤੇ ਹੀ ਪਿੰਡ ਵਾਸੀ ਦੇ ਵੱਲੋਂ ਗੁਰਦੀਪ ਰੰਧਾਵਾ ਅਤੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਦਾ ਮੂੰਹ ਮਿੱਠਾ ਕਰਾ ਕੇ ਸਵਾਗਤ ਕੀਤਾ ਗਿਆ।
ਦੇਖੋ ਜੀ, ਪਹਿਲਾਂ ਸਾਡਾ ਪਿੰਡ ਜਿਹੜਾ ਆਇਆ ਸ਼ਾਹਪੁਰ ਦੀ ਹੱਦ ਬਸ ਦੇ ਆ, ਪਰ ਸਾਨੂੰ ਜਿਹੜੀ ਇਹ ਹੋਟਲਾਈਨ ਆ ਸਪੈਸ਼ਲ ਕੈਟਾਗਰੀ ਜਿਹੜੀ ਨਹੀਂ ਸੀ ਮਿਲਦੀ। ਜਿਹੜੀ ਲਾਈਨ ਸੀ ਉਹ ਤਲਵੰਡੀ ਰਾਮਾ ਕਪੂਰਥਲਾ ਥਾਣੀ ਘੁੰਮ ਕੇ ਆਉਂਦੀ, ਜਿਹਦੇ ਕਰਕੇ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਫਾਲਟ ਪੈਂਦੇ ਸੀ। ਤੇ ਇਸ ਕਰਕੇ ਅਸੀਂ ਗੁਰਦੀਪ ਸਿੰਘ ਭਾਈ ਹੋਣਾ ਜਦੋਂ ਵੀ ਆਪਣੀ ਸਰਕਾਰ ਬਣੀ, ਉਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ, ਉਹਨਾਂ ਸਪੈਸ਼ਲ ਜ਼ੋਨ ਦੇ ਕੇ ਜਿਹੜਾ ਇਹ ਸਾਡਾ ਕੰਮ ਦਾ ਬਹੁਤ ਵੱਡੀ ਸਹੂਲਤ ਹੈ ਜਿਹੜੀ ਸਾਨੂੰ ਪੰਦਰਾਂ ਵੀਹ ਸਾਲ ਪਹਿਲਾਂ ਮਿਲਣੀ ਚਾਹੀਦੀ, ਨਹੀਂ ਕਿਸੇ ਕਾਰਨ ਕਰਕੇ ਮਿਲ ਸਕੀ। ਹੁਣ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਪੈਸ਼ਲ ਲਾਈਨ ਦੇ ਕੇ ਸਾਡੇ ਪਿੰਡ ਦੇ ਜਿਹੜੇ ਆ ਤੇ ਬਹੁਤ ਵੱਡੇ ਪਿੰਡ ਵਾਸਤੇ ਬਹੁਤ ਵੱਡੀ ਗੱਲ ਹੈ। ਦੇਖੋ, ਜਦੋਂ ਬੱਤੀ ਚੱਲ ਜਾਂਦੀ ਸੀ, ਕਿਸੇ ਦੇ ਘਰ ਕੋਈ ਪ੍ਰੋਗਰਾਮ ਸੀ, ਉੱਥੋਂ ਜੇ ਮਾੜੀ ਜਿਹੀ ਹਨੇਰੀ ਆਉਂਦੀ ਸੀ, ਲਾਈਟ ਚੱਲ ਜਾਂਦੀ, ਉਹ ਮੁਸ਼ਕਲ ਨਹੀਂ ਆਏ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗਾਂਹ ਵੀ ਆਸ ਰੱਖਦੇ ਹਾਂ ਹੋਰ ਵੀ ਪਿੰਡ ਦੇ ਬਹੁਤ ਕੰਮ ਨੇ, ਉਹ ਵੀ ਕਰਾਂਗੇ।
ਇਹ ਜਿਹੜਾ ਕੰਮ ਲੇਟ ਹੋਇਆ, ਇਸ ਤੋਂ ਪਹਿਲਾਂ ਹੋਣਾ ਚਾਹੀਦਾ ਸੀਗਾ। ਕਿਉਂ ਇਹ ਹੱਦਬਸਤ ਜਿਹੜੀ ਪਿੰਡ ਦੀ ਆ, ਉਹ ਸਾਰੀ ਇੱਕੋ ਹੀ ਆ, ਚਾਹੇ ਉਹ ਨਵਾਂ ਪਿੰਡ ਹੋਏ, ਚਾਹੇ ਪੱਤੀ ਰਾਮਪੁਰ ਹੋਏ, ਚਾਹੇ ਸ਼ਾਹਪੁਰ ਹੋਵੇ। ਤਾਂ ਜਿਹੜਾ ਪਿਛਲਾ ਕੰਮ ਇਹ ਰਹਿਣਾ ਨਹੀਂ ਸੀ ਚਾਹੀਦਾ, ਪਰ ਫਿਰ ਵੀ ਚਲੋ ਦੇਰ ਆਏ ਦਰੁਸਤ ਹੈ। ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਆ ਕਿ ਉਹ ਜਿਹੜੇ ਜਿਹੜੀ ਲਾਈਟ ਤੋਂ ਵਾਂਝੇ ਸੀਗੇ ਕਿ ਇਹਨਾਂ ਨੂੰ ਪਿੰਡ 'ਚ ਹੋਣ ਦੇ ਨਾਲ ਜਦੋਂ ਕਿ ਸਾਡੇ ਪਿੰਡ ਦਾ ਹੀ ਬਿਜਲੀ ਘਰ ਬਣਿਆ, ਤਾਂ ਜਿਹੜੀ ਸਹੂਲਤ ਪਿੰਡ ਵਾਲਿਆਂ ਨੂੰ ਮਿਲਦੀ ਉਹ ਪੱਤੀਆਂ ਵਾਲਿਆਂ ਨੂੰ ਮਿਲਣੀ ਚਾਹੀਦੀ ਸੀ। ਇਹਨਾਂ ਦੀ ਜਿਹੜੀ ਸਪਲਾਈ ਸੀ ਉੱਪਰ ਦੀ ਤਲਵੰਡੀ ਰਾਮਾ ਵਾਇਆ ਹੋ ਕੇ ਇਹਨਾਂ ਨੂੰ ਆਉਂਦੀ ਸੀ, ਤਾਂ ਜਦੋਂ ਵੀ ਬਾਰਿਸ਼ ਦਾ, ਹਨੇਰੀ ਦਾ ਮੌਸਮ ਬਣਦਾ ਸੀ ਤਾਂ ਬਹੁਤ ਦੋ ਦੋ ਦਿਨ ਇਹਨਾਂ ਦੀ ਲਾਈਟ ਬੰਦ ਰਹਿੰਦੀ ਸੀ। ਉਹ ਆਪਾਂ ਨਵੇਂ ਸਿਰੋਂ ਜਿਹੜਾ ਸ਼ਾਹਪੁਰ ਨਾਲ ਇਹ ਪੱਤੀ ਰਾਮਪੁਰ ਨੂੰ ਜੋੜ ਕੇ ਤੇ ਸਪਲਾਈ ਜਿਹੜੀ ਸ਼ਾਹਪੁਰ ਵੱਲੋਂ ਜਿਹੜੀ ਆ ਇਸ ਨੂੰ ਵੀ ਪਿੰਡ ਨੂੰ ਦਿੱਤੀ ਗਈ ਆ। ਤਾਂ ਬਹੁਤ ਵਧੀਆ ਸਾਰਾ ਪਿੰਡ ਇਕੱਠਾ ਹੋਇਆ ਨਾ, ਮਹਾਰਾਜ ਦੇ ਘਰ ਅਰਦਾਸ ਬੇਨਤੀ ਵੀ ਕੀਤੀ ਹੈ ਕਿ ਜਦੋਂ ਕੰਮ ਨੇਪਰੇ ਚੜਿਆ ਹੋਵੇ ਤਾਂ ਅੱਜ ਸ਼ੁਕਰਾਨਾ ਵੀ ਕੀਤਾ ਗੁਰੂ ਮਹਾਰਾਜ ਦਾ। ਤਾਂ ਉਹ ਜਿਹੜੀ ਸਹੂਲਤ ਤੋਂ ਵਾਂਝੇ ਸੀਗੇ, ਉਹ ਅੱਜ ਸਹੂਲਤ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਉਹ ਇਹਨਾਂ ਨੂੰ ਪਿੰਡ ਵੱਲੋਂ ਲਾਈਟ ਦੀ ਜਿਹੜੀ ਇਹਨਾਂ ਦੀ ਸਮੱਸਿਆ ਦੂਰ ਕੀਤੀ। ਇਹ ਤਾਂ ਬੜੀ ਦਰੂ- ਇਹ ਤਾਂ ਬੜੀ ਕਲੀਅਰ ਕੱਟ ਗੱਲ ਹੈ ਕਿ ਸਾਡੇ ਪਿੰਡ ਦੀ ਜ਼ਮੀਨ ਹੋਵੇ, ਸਾਡੇ ਪਿੰਡ ਦਾ ਬਿਜਲੀ ਘਰ ਹੋਵੇ, ਤਾਂ ਸਾਡੇ ਪਿੰਡ ਨੂੰ ਹੀ ਉਸੇ ਤੋਂ ਵਾਂਝਾ ਰੱਖਿਆ ਗਿਆ। ਮੇਰੇ ਖਿਆਲ ਇਹਦੋਂ ਇਹਦੋਂ ਵੱਡਾ ਬੇਇਨਸਾਫੀ ਤਾਂ ਕੋਈ ਹੋ ਹੀ ਨਹੀਂ ਸਕਦੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਆਪਣੇ ਪਿੰਡ ਦਾ ਸ਼ਾਹਪੁਰ ਜਾਜਨ ਦਾ ਮੈਂ ਵੀ ਵਸਨੀਕ ਹੈ, ਉੱਥੇ ਚੇਂਜ ਓਵਰ ਜਿਹੜਾ ਵਾ ਵੱਖਰਾ ਜਿਹੜਾ ਬਿਜਲੀ ਘਰ ਚ ਆਪਾਂ ਲਾਇਆ। ਤਾਂ ਜਦੋਂ ਕਿ ਸਾਰੀ ਭਾਵੇਂ ਉਹ ਜੇ ਸਾਡੇ ਹੁਣ ਸਾਰੇ ਇਲਾਕੇ ਨਾਲੋਂ ਬਿਜਲੀ ਜਿਹੜੀ ਹੈ ਪਿੰਡ ਦੀ ਸਾਰੀ ਅਲੱਗ ਹੋਈ।
ਵੇਖੋ, ਉਹਨਾਂ ਦੇ ਵਿੱਚ ਦਸ ਪੰਦਰਾਂ ਮੁੱਖ ਮੰਤਰੀ ਨੇ, ਹੁਣ ਪਤਾ ਨਹੀਂ ਉਹਨਾਂ ਦਾ ਕਿਹੜਾ ਮੁੱਖ ਮੰਤਰੀ ਬਣਨਾ। ਜਿਸ ਪਾਰਟੀ 'ਚ ਜ਼ਿਆਦਾ, ਜੇ ਘਰ ਦੇ ਆਗੂ ਜ਼ਿਆਦਾ ਹੋਣ ਤੇ ਮੇਰੇ ਖਿਆਲ ਘਰ ਦੇ ਹੀ ਦਸ ਬਾਰਾਂ ਦਰਵਾਜ਼ੇ ਹੋ ਜਾਂਦੇ ਨੇ, ਤੇ ਜੇ ਘਰ ਦੇ ਆਗੂ ਹੀ ਇੰਨੇ ਨੇ ਤਾਂ ਦਰਵਾਜ਼ੇ ਕਿੰਨੇ ਹੋਣਗੇ? ਪਹਿਲਾਂ ਆਪਣਾ ਫੈਸਲਾ ਕਰ ਲੈਣ ਕਿ ਉਹਨਾਂ ਮੁੱਖ ਮੰਤਰੀ ਬਣਾਉਣਾ ਕਿਹਨੂੰ ਆ।